ਤੁਸੀਂ ਦੇਖ ਰਹੇ ਹੋ DainikSavera TV। Batala ਦੇ ਅੰਦਰ ਚੋਰਾਂ ਦੀ ਗੱਲ ਕੀਤੀ ਜਾਵੇ ਤੇ ਇੰਨਾ ਕੁ ਜ਼ਿਆਦਾ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ, ਜਿੱਥੇ ਕਿ ਰੋਜ਼ ਨਿਤ ਦਿਨ ਕਿਸੇ ਨਾ ਕਿਸੇ ਫਾਊਂਡਰੀ ਜਾਂ ਕਿਸੇ ਨਾ ਕਿਸੇ ਘਰ ਨੂੰ ਰੋਜ਼ਾਨਾ ਸ਼ਿਕਾਰ ਬਣਾਇਆ ਜਾ ਰਿਹਾ। ਉੱਥੇ ਗੱਲ ਕੀਤੀ ਜਾਵੇ, ਰਾਜਾ ਫਾਊਂਡਰੀ ਦੇ ਵਿੱਚ ਖੜੇ ਹਾਂ, ਜਿੱਥੇ ਕਿ ਪਹਿਲਾਂ 10 ਦਿਨ ਕਰੀਬ 1 ਲੱਖ ਰੁਪਏ ਦਾ ਸਮਾਨ ਜਿਹੜਾ ਲੈ ਕੇ ਚੋਰ ਫਰਾਰ ਹੋ ਗਏ ਸਨ। ਤੇ ਸਾਡੇ ਨਾਲ ਨੇ Naresh Kumar ਜੀ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਹੁਣ ਫੇਰ ਚੋਰੀ ਹੋਈ ਆ, ਕੀ ਕੁਝ ਗਿਆ?
ਹੁਣ ਫੇਰ ਇੰਨੇ ਕੁ ਦਾ ਹੀ ਚੋਰੀ ਫੇਰ ਹੋ ਗਈ ਆ। ਸਾਰਾ ਸਮਾਨ ਬਹੁਤ ਜ਼ਿਆਦਾ ਨਵੀਆਂ ਜਿੰਨੀਆਂ ਵਾਇਰਿੰਗ ਕੀਤੀ ਸੀਗੀ, ਉਹ ਫੇਰ ਸਾਰੀਆਂ ਤਾਰਾਂ ਲੈ ਗਏ ਆ। ਅੰਦਰੋਂ ਸਮਾਨ ਹੋਰ ਆ, ਕਾਫੀ ਲਾਸ, ਬੈਰਿੰਗ ਵਗੈਰਾ ਕਾਫੀ ਮਿਸਿੰਗ ਆ। ਸਾਡੇ ਇੱਥੇ ਰੋਡ ਤੋਂ 15 ਦਿਨ ਦੇ ਵਿੱਚ ਪੰਜ ਚੋਰੀਆਂ ਹੋ ਗਈਆਂ ਰੇਲਵੇ ਰੋਡ ਤੇ। ਇਹ ਦੂਸਰੀ 10-12 ਦਿਨਾਂ 'ਚ ਸਾਡੀ ਹੈ, ਸਾਡੇ ਨਾਲ ਦੇ ਪ੍ਰੈਮਿਸਿਸ ਦੇ ਵਿੱਚ ਦੂਸਰੀ ਚੋਰੀ ਫੇਰ ਹੋਈ ਹੈ 2-3 ਦਿਨ ਪਹਿਲਾਂ। ਉੱਥੋਂ ਦੋ ਏਸੀ ਲਾਹ ਕੇ ਲੈ ਗਏ। ਤੇ ਰੋਜ਼ ਇਹ ਤੇ ਬਹੁਤ ਆਤੰਕ ਦਾ ਮਾਹੌਲ ਬਣ ਗਿਆ ਤੇ ਅੱਗੇ ਕੰਮਕਾਜ ਓਨੇ ਚੱਲ ਰਹੇ ਆ ਤੇ ਫਿਰ ਚੋਰੀਆਂ ਦਾ ਚੱਲਦਾ ਪਿਆ ਵਾ।
ਜਿਹੜੀ ਪਹਿਲੀ ਚੋਰੀ ਹੋਈ, ਉਹਦੇ 'ਚ ਲਗਭਗ ਕਿੰਨਾ ਨੁਕਸਾਨ ਹੋਇਆ?
ਉਹਦੇ 'ਚ ਵੀ 80,000 ਤੋਂ ਲੱਖ ਰੁਪਏ ਦੇ ਵਿੱਚ ਉੱਥੇ ਚੋਰੀ ਉਦੋਂ ਹੋਈ ਆ। ਹੁਣ ਵੀ ਇੰਨਾ ਕੁ ਲਾਸ ਹੈਗਾ।
ਪੁਲਿਸ ਨੂੰ ਕੰਪਲੇਂਟ ਕੀਤੀ ਤੁਸੀਂ?
ਪੁਲਿਸ ਨੂੰ ਅੱਗੇ ਕੰਪਲੇਂਟ ਕੀਤੀ ਸੀਗੀ ਤੇ ਅੱਗੇ ਤੇ ਕੋਈ ਕਾਰਵਾਈ ਨਹੀਂ ਪਈ ਹਜੇ ਤੱਕ। ਹੁਣ ਅੱਜ ਫੇਰ ਕੰਪਲੇਂਟ ਕੀਤੀ ਆ। ਅੱਜ ਅਸੀਂ ਡੀਐਸਪੀ ਸਾਹਿਬ ਨੂੰ ਵੀ ਮਿਲੇ ਆ, ਐਸਐਸਪੀ ਸਾਹਿਬ ਨੂੰ ਵੀ ਮਿਲ ਕੇ ਆਏ ਆ। ਇਸ ਮਤਲਬ ਇਹ ਜਿਹੜਾ ਚੋਰੀਆਂ ਦਾ ਆਤੰਕ ਹੈ, ਖਤਮ ਕੀਤਾ ਜਾਏ ਕਿਸੇ ਤਰੀਕੇ। ਇਹਦੇ ਨਾਲ ਤੇ ਪੋਸੀਬਲ ਹੀ ਨਹੀਂ ਮਤਲਬ ਕੰਮ ਕਰਨਾ ਇਹਦਾ।
ਸੋ ਦੇਖ ਸਕਦੇ ਹੋ ਕਿ ਲੋਕਾਂ ਨੂੰ ਕਿਸ ਤਰੀਕੇ ਦੇ ਨਾਲ ਜਿਹੜਾ ਵਾ ਉਹ ਚੋਰ ਜਿਹੜੇ ਆ ਨਿਸ਼ਾਨਾ ਬਣਾ ਰਹੇ ਆ ਅਤੇ ਪੁਲਿਸ ਵੱਲੋਂ ਕਦੀ ਨਾ ਕਦੀ ਕੋਈ ਨਾ ਕੋਈ ਚੋਰ ਨੂੰ ਫੜ ਜ਼ਰੂਰ ਲਿਆ ਜਾਂਦਾ ਵਾ, ਲੇਕਿਨ ਚੋਰੀਆਂ ਦਾ ਸਿਲਸਿਲਾ ਜਿਹੜਾ ਲਗਾਤਾਰ ਜਾਰੀ ਆ।
ਰੇਲਵੇ ਰੋਡ ਬਟਾਲਾ ਤੋਂ ਮਲਟੀਪਲ ਅਟੈਂਪਟਸ ਵੀ ਹੋਈਆਂ ਨੇ, ਉਹਦੇ ਵਿੱਚ ਚੋਰੀਆਂ ਵੀ ਹੋਈਆਂ ਨੇ, ਕੋਈ ਛੋਟੀ ਹੋ ਜਾਂਦੀ ਹੈ, ਕੋਈ ਥੋੜ੍ਹੀ ਵੱਡੀ ਹੋ ਜਾਂਦੀ ਹੈ। ਉਹ ਕਾਫੀ ਸ਼ਿਕਾਇਤਾਂ ਸਨ। ਪੀਸੀਆਰ ਨੂੰ ਐਕਟਿਵ ਤੇ ਕੀਤਾ ਸੀ, ਬਟ ਇਹ ਇਫੈਕਟਿਵ ਤੌਰ ਤੇ ਰੁਕ ਨਹੀਂ ਰਹੀਆਂ। ਤੇ ਉਹਦਾ ਮੈਂ ਇੱਕ ਵਾਰੀ ਆਪ ਜਾਇਜ਼ਾ ਲੈਣਾ ਚਾਹੁੰਦਾ ਸੀ ਕਿ ਇੱਥੇ ਲੋਕੇਸ਼ਨ ਕੀ ਹੈ, ਕਿਸ ਤਰ੍ਹਾਂ ਦੀ, ਕਿਹੜੀ ਪਾਕਟ ਦੇ ਵਿੱਚ ਉਹ ਹੁੰਦੀਆਂ ਨੇ। ਉਹ ਮੈਂ ਇੱਥੇ ਜਿਹੜੇ ਜਿਨ੍ਹਾਂ ਦੇ ਚੋਰੀ ਪਹਿਲੇ ਹੋਈਆਂ ਜਾਂ ਤੇ ਜਿਹੜੇ ਇਲਾਕੇ ਦੇ ਮੋਹਤਬਰ ਨੇ, ਉਹਨਾਂ ਨੂੰ ਨਾਲ ਲਿਜਾ ਕੇ ਸਾਰੇ ਅਸੀਂ ਰਸਤੇ ਦੇਖ ਰਹੇ ਹਾਂ ਕਿ ਪੋਸੀਬਲ ਕਿੱਧਰੋਂ ਵੇ ਆਊਟ ਹੋ ਸਕਦਾ, ਉਹਨਾਂ ਦੇ ਆਉਣ ਦਾ ਜਾਂ ਜਾਣ ਦਾ ਰਸਤਾ ਹੋ ਸਕਦਾ, ਉਹ ਦੇਖ ਰਹੇ ਹਾਂ। ਫਿਰ ਉਹਦੇ ਅਕੋਰਡਿੰਗਲੀ ਅਸੀਂ ਪਲਾਨ ਕਰਾਂਗੇ ਜੀ ਇਹਨੂੰ ਕਰਨ ਦਾ, ਕਿਉਂਕਿ ਇਹ ਕਾਫੀ ਦੇਰ ਤੋਂ ਸ਼ਿਕਾਇਤ ਆ ਜੀ। ਤੇ ਬੇਸਿਕਲੀ ਇੱਥੇ ਸਾਰੀ ਪੂਰਾ ਬਟਾਲੇ 'ਚ ਲੋਹੇ ਦਾ ਸਮਾਨ ਦਾ ਜਾਂ ਕਾਪਰ ਦਾ ਜਾਂ ਦੂਸਰੇ ਇੰਡਸਟਰੀ ਦਾ ਹੁੰਦਾ, ਉਹਦੇ ਵਿੱਚ ਛੋਟੀ ਚੋਰੀ ਵੀ ਉਹਨਾਂ ਦੇ ਬਿਜ਼ਨਸ ਨੂੰ ਇੱਕ ਦਿਨ ਲਈ ਖਿਲਾਰ ਦਿੰਦੀ ਹੈ। ਜਿੱਥੇ ਕੋਈ ਉਹੋ ਜਿਹੀ ਤਾਰ ਜਾਂ ਦੂਜਾ ਚੋਰੀ ਹੋ ਜਾਵੇ, ਛੋਟੀ ਚੋਰੀ ਉਹਨਾਂ ਵਾਸਤੇ ਵੱਡੀ ਬਣ ਜਾਂਦੀ ਹੈ।
ਤੇ ਇਸ ਨੂੰ ਜਿਹੜਾ ਵੀ ਲੂਪ ਹੋਲ ਆ, ਉਹਨੂੰ ਪਲੱਗ ਇਨ ਕਰਨਾ ਜ਼ਰੂਰੀ ਹੈ ਤੇ ਉਹਦੇ ਮੁਤਲਕ ਹੀ ਮੈਂ ਆਪ ਖੁਦ ਵੇਖਿਆ।
ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਬਟਾਲਾ, ਗੁਰਦਾਸਪੁਰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।